ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ Punjabi Industry ਦੇ ਉਸ ਸਿੰਗਰ ਦੇ ਬਾਰੇ ਜਿਨ੍ਹਾਂ ਨੂੰ ਬਚਪਨ ਤੋਂ ਹੀ ਭੰਗੜੇ ਦਾ ਬਹੁਤ ਸ਼ੌਂਕ ਸੀਗਾ, ਗਾਇਕੀ ਦੇ ਸ਼ੌਕੀਨ ਸੀਗੇ ਤੇ ਉਹਨਾਂ ਦਾ ਜਨਮ ਗੁਰਦਾਸਪੁਰ ਦੇ ਵਿੱਚ ਹੋਇਆ ਸੀਗਾ। ਲੋਕ ਇਹਨਾਂ ਨੂੰ Ranjit Bawa ਦੇ ਨਾਮ ਦੇ ਨਾਲ ਜਾਣਦੇ ਆ, ਵੈਸੇ ਇਹਨਾਂ ਦਾ ਨਾਮ ਰਣਜੀਤ ਸਿੰਘ ਹੈ। ਤਾਂ ਅੱਜ ਦੱਸਾਂਗੇ ਕਿ ਕਿਵੇਂ ਇਹਨਾਂ ਦਾ ਨਾਮ Ranjit Bawa ਪਿਆ ਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਅਪਡੇਟ ਚੱਲ ਰਹੀ ਹੈ। Ranjit Bawa ਜੋ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੰਗੀ ਪਹਿਚਾਣ ਕਾਇਮ ਕਰਨ ਵਾਲੇ ਖੁਸ਼ਕਿਸਮਤ ਗਾਇਕ ਨੇ। Ranjit Bawa ਦਾ ਜਨਮ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਵਡਾਲਾ ਗ੍ਰੰਥੀਆਂ ਵਿਖੇ ਹੋਇਆ ਸੀਗਾ। Ranjit Bawa ਨੂੰ ਬਚਪਨ ਤੋਂ ਹੀ ਭੰਗੜੇ ਦਾ ਬਹੁਤ ਸ਼ੌਂਕ ਸੀਗਾ। ਸਕੂਲ ਦੇ ਪ੍ਰੋਗਰਾਮਸ ਦੇ ਦੌਰਾਨ ਉਹ ਅਕਸਰ ਭਾਗ ਲੈਂਦਿਆਂ ਹੋਇਆਂ ਤੇ ਆਪਣੀ ਕਲਾ ਦੇ ਜ਼ੋਹਰ ਦਿਖਾਉਂਦਿਆਂ ਹੋਇਆਂ ਨਜ਼ਰ ਆਉਂਦੇ ਸਨ। ਇਸੇ ਸਮਾਗਮਾਂ ਦੌਰਾਨ ਰਣਜੀਤ ਅਕਸਰ ਬੋਲ ਮਿੱਟੀ ਦਿਆ ਬਾਵਿਆ ਗੀਤ ਗਾਉਂਦੇ ਸੀਗੇ ਤੇ ਇਸੇ ਸ਼ਾਨਦਾਰ ਪੇਸ਼ਕਾਰੀ ਸਦਕਾ ਹਰ ਸੁਣਨ ਵਾਲੇ ਨੂੰ ਕੀਲ ਕੇ ਰੱਖ ਲੈਂਦੇ ਸੀ, ਜਿਸ ਕਰਕੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਨਾਮ Ranjit Bawa ਦਿੱਤਾ ਗਿਆ, ਯਾਨੀ ਕਿ ਉਹਨਾਂ ਦੇ ਨਾਮ ਦੇ ਨਾਲ Ranjit Bawa ਜੋੜ ਦਿੱਤਾ ਗਿਆ। ਉਮਰ ਦੇ ਨਾਲ ਨਾਲ ਉਸ ਦਾ ਸੰਗੀਤ ਪ੍ਰਤੀ ਲਗਾਵ ਹੋਰ ਵੱਧਦਾ ਗਿਆ। ਉਹਨਾਂ ਨੇ ਗੁਰੂ ਨਾਨਕ ਕਾਲਜ ਬਟਾਲਾ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਸੰਗੀਤ ਦੀ ਐਮਏ ਕੀਤੀ ਸੀ ਤੇ ਸਮੇਂ ਦੇ ਨਾਲ ਨਾਲ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਲੱਗ ਪਏ, ਜਿੱਥੇ ਉਹਨਾਂ ਨੂੰ ਮਾਨ ਸਨਮਾਨ ਵੀ ਮਿਲਿਆ। Ranjit Bawa ਦਾ ਪਹਿਲਾ ਗੀਤ ਕੁੜੀਆਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਤੱਕ ਕਈ ਹਿੱਟ ਸਿੰਗਲ ਟਰੈਕ ਦਿੱਤੇ ਨੇ। ਉਹਨਾਂ ਦੇ ਹਿੱਟ ਗੀਤਾਂ ਦੀ ਲਿਸਟ ਇੰਨੀ ਲੰਬੀ ਹੈ ਜੋ ਸ਼ਾਇਦ ਇੱਕ ਖਬਰ 'ਚ ਪੂਰੀ ਨਹੀਂ ਆ ਸਕਦੀ। Ranjit Bawa ਨੂੰ ਦੱਸ ਦਈਏ ਕਿ ਹਰ ਕੋਈ ਬਹੁਤ ਜ਼ਿਆਦਾ ਪਸੰਦ ਕਰਦਾ ਹੈ। Ranjit Bawa ਦੀ ਜੇਕਰ ਗੱਲ ਕੀਤੀ ਜਾਵੇ ਤੇ ਅੱਜਕੱਲ੍ਹ ਉਹ ਗਾਇਕੀ ਦੇ ਨਾਲ ਨਾਲ ਫਿਲਮਾਂ ਦੇ ਵਿੱਚ ਵੀ ਕਾਫੀ ਐਕਟਿਵ ਨੇ। ਉਹ ਪੰਜਾਬੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਉਂਦੇ ਆ। Ranjit Bawa ਦੀ ਗਾਇਕੀ ਨੂੰ ਤਾਂ ਹਰ ਕੋਈ ਪਸੰਦ ਕਰਦਾ ਤੇ ਜੇਕਰ ਉਹਨਾਂ ਦੀ ਅਦਾਕਾਰੀ ਦੀ ਗੱਲ ਕੀਤੀ ਜਾਵੇ ਤਾਂ ਅਦਾਕਾਰੀ ਦੀ ਦੁਨੀਆ ਦੇ ਵਿੱਚ ਵੀ ਉਹਨਾਂ ਨੇ ਇੱਕ ਨਾਮ ਕਮਾਇਆ। ਅਗਰ ਉਹਨਾਂ ਦੀ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਤਾਂ ਉਹ ਕਾਫੀ ਜ਼ਿਆਦਾ ਐਕਟਿਵ ਨੇ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ Song ਰਿਲੀਜ਼ ਹੋਏ ਨੇ, ਜਿਸ ਦੇ ਵਿੱਚ ਦੱਸ ਦਈਏ ਅਗਲਾ ਜਨਮ ਨਾਮ ਦਾ ਗੀਤ ਹੈ ਜੋ ਕਿ 5 ਅਗਸਤ 2025 ਨੂੰ ਰਿਲੀਜ਼ ਹੋਇਆ ਸੀਗਾ। ਤਾਂ ਹੁਣ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਵਰਕ ਫਰੰਟ ਦੀ ਤਾਂ ਜਲਦ ਹੀ ਉਹ ਇੱਕ ਪੰਜਾਬੀ ਫਿਲਮ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੋਣਗੇ, ਜਿਸ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਸਾਰੇ ਐਕਟਰਸ ਨਜ਼ਰ ਆਉਣਗੇ। ਜੱਸੀ ਗਿੱਲ, Ranjit Bawa ਇਸ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਮੈਂਡੀ ਤੱਖਰ ਇਸ ਦੇ ਵਿੱਚ ਹੋਵੇਗੀ। ਫਿਲਮ ਦਾ ਨਾਮ ਹੈ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਜਿਸ ਦੇ ਵਿੱਚ Ranjit Bawa ਇੱਕ ਸ਼ਾਨਦਾਰ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਤੇ ਤੁਹਾਨੂੰ Ranjit Bawa ਦੀ ਗਾਇਕੀ ਕਿਵੇਂ ਦੀ ਲੱਗਦੀ ਹੈ, ਅਦਾਕਾਰੀ ਕਿਵੇਂ ਦੀ ਲੱਗਦੀ ਹੈ ਤੇ ਕਿਹੜਾ ਗੀਤ ਤੁਹਾਡਾ ਉਹਨਾਂ ਦਾ ਦਿਲ ਦੇ ਕਰੀਬ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।